ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੜੀਆਂ ਦੇ ਵਿੱਚ ਬੂਟੇ ਲਾਉਣ ਆਏ ਹਾਂ। ਸਾਉਣ ਦਾ ਮਹੀਨਾ, ਬਰਸਾਤ ਦਾ ਮੌਸਮ ਹੈ ਤੇ ਆਪ ਸਭ ਨੂੰ ਬੇਨਤੀ ਹੈ, ਜਿੱਥੇ ਖਾਲੀ ਜਗ੍ਹਾ ਹੈ ਉੱਥੇ ਇੱਕ ਬੂਟਾ ਜ਼ਰੂਰ ਲਾਈਏ ਆਕਸੀਜਨ ਵਾਲਾ। ਜਿਸ ਤਰ੍ਹਾਂ ਪਿੱਪਲ ਹੈ, ਬੋਹੜ ਹੈ, ਨਿੰਮ, ਇਹ ਆਕਸੀਜਨ ਵਾਲੇ ਬੂਟੇ ਹਨ ਤੇ ਸਾਰਿਆਂ ਨੂੰ ਚਾਹੀਦਾ ਇੱਕ ਬੂਟਾ ਜ਼ਰੂਰ ਲਾਈਏ, ਜਾਂ ਜਿੱਥੇ ਬੂਟੇ ਲੱਗੇ ਹਨ, ਪਾਣੀ ਨਹੀਂ ਮਿਲ ਰਿਹਾ, ਉਹਨਾਂ ਨੂੰ ਪਾਣੀ ਪਾਈਏ। ਇਹ ਵੀ ਉੱਤਮ ਸੇਵਾ ਹੈ, ਕਿਉਂਕਿ ਹਰ ਇੱਕ ਨੂੰ ਆਕਸੀਜਨ ਦੀ ਜ਼ਰੂਰਤ ਹੈ। ਜੇ ਆਕਸੀਜਨ ਹੋਏਗੀ ਤਾਂ ਹੀ ਜੀਵ ਜਿਉਂਦਾ ਰਹਿ ਸਕਦਾ ਹੈ। ਇੱਕ ਬੂਟਾ ਜ਼ਰੂਰ ਲਾਉਣਾ ਕਰੀਏ ਤੇ ਉਹਦੀ ਸੇਵਾ ਸੰਭਾਲ ਬੂਟੇ ਦੀ ਕਰਨਾ ਕਰੀਏ, ਤੇ ਇਹ ਸੇਵਾ ਜਿਹੜੀ ਹੈ ਸਭ ਤੋਂ ਉੱਤਮ ਹੈ। ਘਰ ਪ੍ਰਤੀ ਇੱਕ ਬੂਟਾ ਜ਼ਰੂਰ ਲਾਈਏ, ਜਿੱਥੇ ਵੀ ਜਗ੍ਹਾ ਖਾਲੀ ਹੈ। ਜਿਸ ਤਰ੍ਹਾਂ ਮੜੀਆਂ ਦੇ ਵਿੱਚ ਬੂਟੇ ਨਹੀਂ ਹਨ, ਜਦੋਂ ਕਿਸੇ ਦਾ ਸੰਸਕਾਰ ਹੁੰਦਾ ਹੈ ਉਦੋਂ ਛਾਂ ਨਹੀਂ ਲੱਭਦੀ। ਇਸ ਵਾਸਤੇ ਉਹ ਵੀ ਸਭ ਤੋਂ ਉੱਤਮ ਸੇਵਾ, ਉੱਥੇ ਵੀ ਜ਼ਰੂਰ ਬੂਟਾ ਲਾਉਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।